ਇਸ ਟਾਈਮ ਅਸੀਂ ਪਹੁੰਚੇ ਹਾਂ ਕੰਨੀਆਂ ਖੁਰਦ ਤੇ ਇਸ ਟਾਈਮ ਕੇਵਲ ਸਿੰਘ ਸਰਪੰਚ, ਭਾਰਤੀ ਕਿਸਾਨ ਯੂਨੀਅਨ ਦੇ ਆਗੂ ਸਾਡੇ ਨਾਲ ਮੌਜੂਦ ਆ। ਗੱਲ ਕਰਦੇ ਆ, ਇਹ ਕੱਲ ਤੋਂ ਹੀ ਲੱਗੇ ਹੋਏ ਆ ਸੇਵਾ ਕਾਰਜਾਂ ਦੇ ਵਿੱਚ। ਗੱਲ ਕਰਦੇ ਆ ਇਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਤੇ ਇਸ ਟਾਈਮ ਇੱਥੇ ਦਾ ਕੀ ਮਾਹੌਲ ਆ?
ਮਾਹੌਲ ਕੱਲ ਵੀ ਤੁਸੀਂ ਇੱਥੇ ਕੀਤਾ ਸਰਵਾ ਇਸ ਚੀਜ਼ ਦਾ, ਕਵਰਿੰਗ ਕੀਤੀ ਆ ਤੇ ਹਾਲਾਤ ਜਿਹੜੇ ਕੱਲ ਨਾਲੋਂ ਬੱਤਰ ਆ। ਆ ਸਾਹਮਣੇ ਨੋਚ ਦਿਖਾ, ਕੈਮਰਾਮੈਨ ਨੂੰ ਕਵਾਂਗੇ ਦਿਖਾਉਣਗੇ ਬਾਅਦ ਚ। ਇਹ ਨੋਚ ਜਿਹੜੀ ਆ ਤੀਹ ਸਾਲ ਪੁਰਾਣੀ ਨੋਚ ਆ। ਇਹ ਨੋਚ ਵੀ ਕੱਲ ਜਿਹੜੇ ਜਾਲ ਵਾ ਉਹ ਫਟ ਚੁੱਕੇ ਆ। ਕੱਲ ਸਰਬਜੀਤ ਕੌਰ ਮਣੂਕੇ, ਹਲਕਾ ਵਿਧਾਇਕ ਇੱਥੋਂ ਜਗਰਾਉਂ ਹਲਕੇ ਦੀ, ਉਹ ਕੱਲ ਇੱਥੇ ਬਾਰਿਸ਼ 'ਚ ਦੋ ਤਿੰਨ ਘੰਟੇ ਹਾਜ਼ਰੀ ਲਵਾਈ, ਪਰ ਉਹਦਾ ਕੋਈ ਵੀ ਛੱਟਾ ਨਹੀਂ ਨਿਕਲਿਆ। ਨਾ ਤਾਂ ਇੱਕ ਰੁਪਈਆ ਕੋਈ ਦੇ ਗਈ ਆ, ਸਾਰੀ ਦਿਹਾੜੀ ਗੱਲਾਂ ਨਾਲ ਕੜਾਹ ਕਰਕੇ ਗਈ ਇੱਥੇ। ਉਹਦਾ ਹਲਕਾ ਗਾਂਹ ਵੋਟਾਂ ਲੈਣ ਆਉਣਾ ਉਹਨੇ, ਉਹ ਕਿਹੜੇ ਮੂੰਹ ਨਾਲ ਵੋਟਾਂ ਲੈਣ ਆਊਗੀ? ਪੂਰਾ ਦਿਨ ਇੱਥੇ ਬੈਠੀ ਫੋਨ ਲਾਉਂਦੀ ਰਹੀ, ਆਹ ਦੇ ਦਿਓ, ਆਹ ਦੇ ਦਿਓ, ਕੋਈ ਚੀਜ਼ ਨਹੀਂ ਆਈ। ਧੰਨਵਾਦ ਕਰਦੇ ਆ ਇੱਕ ਜਿਹੜਾ ਬਾਬਾ ਜੀ ਨਾਨਕਸਰ ਵਾਲੇ ਬਲਜਿੰਦਰ ਸਿੰਘ, ਉਹ ਉਹਨਾਂ ਨੂੰ ਸੁਨੇਹਾ ਵੀ ਨਹੀਂ ਲਾਇਆ, ਆਪਣੇ ਆਪ ਡੀਜ਼ਲ ਦਾ ਡਰਮ ਢਾਈ ਸੌ ਲੀਟਰ ਲੈ ਕੇ ਦੇ ਕੇ ਗਏ ਤੇ ਨਾਲ ਲੰਗਰ, ਨਾਲ ਪਾਣੀ ਦਾ ਇੰਤਜ਼ਾਮ। ਇਦਾਂ ਹੀ ਨਕੋਦਰ ਤੋਂ ਬਾਬਾ ਜੀ ਦੇ ਡੇਰੇ ਤੋਂ, ਮਰਾਜ ਸ਼ਾਹ ਦੇ ਤੋਂ ਆਈ ਕੱਲ ਇੱਕ ਟੀਮ, ਉਹ ਅੱਜ ਵੀ ਆਉਂਦੇ ਪਏ ਲੰਗਰ ਲੈ ਕੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪ੍ਰਸ਼ਾਸਨ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਸੰਗਤ ਜਿਹੜੀ ਐਡੀ ਜੋਰਾਂ ਦੇ ਦਾਨੀਦਾਰ ਆ, ਜਿੰਨਾ ਹੀ ਝੂਠ ਮਾਰ ਲਈ ਹੈ। ਇੱਥੇ ਨਾ ਤਾਂ ਖਾਣੇ ਪੀਣੇ ਦੇ ਕੋਈ ਕਮੀ ਹੈਗੀ ਆ ਤੇ ਨਾ ਆ ਜਿਹੜਾ ਜ਼ੋਰ ਟੀਮ ਕਰ ਰਹੀ ਹੈ ਵਰਕ, ਨਾ ਇਹਨਾਂ ਵੱਲੋਂ ਹੀ ਕੋਈ ਕਮੀ। ਰਾਤ ਸਾਰੀ ਰਾਤ ਇੱਥੇ ਮੁੰਡੇ ਪਹਿਰੇ ਦੇ ਰਹੇ ਆ, ਜਨਰੇਟਰ ਲਾ ਛੱਡਿਆ, ਇੰਤਜ਼ਾਮ ਕਰਕੇ ਇੱਥੇ ਰਹੇ ਆ। ਸਵੇਰ ਦਾ ਤੁਸੀਂ ਦੇਖ ਰਹੇ, ਕਾਫੀ ਦੇਰ ਦੇ ਆਏ ਤੁਸੀਂ। ਧੰਨਵਾਦ ਤੁਹਾਡਾ ਵੀਰ ਜੀ, ਜਿਹੜਾ ਰੋਜ਼ ਤੋਂ ਬਾਰਿਸ਼ 'ਚ ਕੱਲ ਸਾਰਾ ਦਿਨ ਇੱਥੇ ਕਵਰਿੰਗ ਕੀਤੀ ਆ। ਸਰਕਾਰਾਂ ਦਾ ਜਿਹੜਾ ਮੁਹੱਈਆ ਉਹ ਬਹੁਤ ਵਰਤੀਰਾ ਮਾੜਾ ਵਾ। ਉਹਦੇ ਹੈਲੀਕਾਪਟਰ ਜਿਹੜੇ ਆ ਹਵਾ 'ਚ ਉਡਾਏ ਤੇ ਹਵਾ 'ਚ ਛੱਡ ਗਏ। ਦਾਨੀ ਉਧਰ ਵੀ ਅਸੀਂ ਕੱਲ ਦੇਖਦੇ ਹਾਂ, ਪਰਸੋਂ ਗਏ ਸੀ, ਉਧਰ ਵੀ ਜਿਹੜੇ ਹਾਲਾਤ ਆ ਉਹ ਸੰਗਤ ਹੀ ਕਰਦੀ ਆ। ਸਰਕਾਰਾਂ ਦਾ ਬਹੁਤ ਹੀ ਮਾੜਾ ਵਰਤੀਰਾ। ਆਉਣ ਵਾਲੀ ਸਤਾਈ 'ਚ ਵੀਰਾਂ ਨੂੰ ਅਪੀਲ ਕਰਦੇ ਜਿੱਥੇ ਜਿੱਥੇ ਵੀ ਚੋਣਾਂ, ਚਲੋ ਸਾਰੇ ਪੰਜਾਬ 'ਚ, ਇਹਨਾਂ ਮਗਰ ਡਾਂਗ ਲੈ ਕੇ ਇਹਨਾਂ ਦੀ ਰੇਸ ਲਵਾਈ ਜਾਵੇ। ਹੋਰ ਆਪਣਾ ਜਿਹੜਾ ਨੁਮਾਇੰਦਾ ਤੀਸਰੀ ਧਿਰ ਲੋਕ ਚਾਹੁੰਦੇ ਸੀ ਵੀ ਨਵੀਂ ਕੋਈ ਆਊ, ਚੰਗਾ ਸੁਨੇਹਾ ਲਿਆਊ, ਨੰਗਾ ਚੰਗਾ ਕੰਮ ਕਰੂ। ਕਾਰਗੁਜ਼ਾਰੀ ਐਡੀ ਕੁ ਮਾੜੀ, ਉਹ ਦੋਨਾਂ ਨਾਲੋਂ ਵੀ ਹਟ ਕੇ ਜਿਹੜਾ ਇਹਨਾਂ ਸਿੱਖ ਕੌਮ ਦਾ, ਪੰਜਾਬ ਦਾ ਨੁਕਸਾਨ ਕੀਤਾ। ਆ ਜਿਹੜਾ ਹੁਣ ਦੇਖ ਰਹੇ ਤੁਸੀਂ, ਫਿਰ ਬੀਬੀ ਦਾ ਫੋਨ ਆਇਆ ਥੋੜੀ ਦੇਰ ਪਹਿਲਾਂ, ਆ ਰਹੀ ਮੈਂ ਕੋਈ ਇੰਤਜ਼ਾਮ ਕਰਦੀ। ਮੈਂ ਕਿਹਾ ਤੁਸੀਂ ਗੱਲ ਕਹਿੰਦੇ ਸੀ ਵੀ ਭਗਵੰਤ ਮਾਨ ਵਾਲੀ ਗੱਲ ਨਹੀਂ ਹੋਊਗੀ, ਅਸੀਂ ਕਰਾਂਗੇ ਅੱਜ। ਹੁਣ ਆਉਂਦੇ ਆ ਤੇ ਸਵਾਲ ਜਵਾਬ ਉਹਨਾਂ ਨਾਲ ਜ਼ਰੂਰ ਹੋਣਗੇ। ਆ ਥੋੜੇ ਦੇਰ ਤੱਕ ਆ ਰਹੇ ਬੀਬੀ ਜੀ, ਇਹ ਆਪਾਂ ਮੌਕਾ ਰੱਖਦੇ ਹਾਂ।
ਇਸ ਟਾਈਮ ਵੀ ਜਿਹੜੇ ਆ ਪਿੰਡ ਦੇ ਅ, ਲਾਗੇ ਲਾਗੇ ਦੇ ਨੌਜਵਾਨ ਉਹ ਇੱਥੇ ਕੰਮ ਕਰ ਰਹੇ ਆ। ਪ੍ਰਸ਼ਾਸਨ ਦੇ ਵੀ ਦੋ ਤਿੰਨ ਵੀਰ ਮੈਨੂੰ ਦਿਖਾਈ ਦਿੱਤੇ ਆ ਤੇ ਲੇਕਿਨ ਆ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਆ ਕਿ ਇਹ ਸਾਰੇ ਵੀਰ ਹੀ ਸਮਾਜ ਸੇਵੀ ਇਹ ਬੰਦੇ ਆ।
ਸਮਾਜ ਸੇਵੀ।
ਇਹਨਾਂ ਦੇ ਵਿੱਚ ਕੋਈ ਵੀ ਪ੍ਰਸ਼ਾਸਨ ਵਾਲਾ ਬੰਦਾ ਨਹੀਂ, ਇਹ ਸਿਰਫ ਆਪ ਹੀ ਆਪਣੇ ਪਿੰਡਾਂ ਦੇ ਇਲਾਕੇ ਨੂੰ ਬਚਾਉਣ ਦੀ ਬਲਬੂਤੇ ਦੇ ਨਾਲ ਆਪਣੇ ਨਾਲ ਹੀ ਇਹ ਕੰਮ ਕਰ ਰਹੇ ਆ।
ਆਪਦੇ ਬਲਬੂਤੇ ਨਾਲ।
ਸਾਰੇ ਆਪਣੀਆਂ ਜਾਨਾਂ ਨੂੰ ਜੋਖਮ ਦੇ ਵਿੱਚ ਪਾ ਕੇ ਇਸ ਟਾਈਮ ਕੰਮ ਕਰ ਰਹੇ ਆ। ਸੋ ਧੰਨਵਾਦ ਤੁਹਾਡਾ ਕੇਵਲ ਸਰਪੰਚ ਜੀ।
ਤੇ ਹਜੇ ਵੀ ਕੋਈ ਛੱਡ ਦੇਣ ਤਾਂ ਚੰਗੀ ਗੱਲ ਆ ਮੈਂ ਕਹਿੰਦਾ।
ਮਸ਼ੀਨ ਨਾਲ ਸੁੱਟਾ ਹੋਣਾ।
ਛਾਪਾ ਬੰਨਿਆ। ਇਸ ਟਾਈਮ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਕਿ ਬੰਨ ਜਿਹੜਾ, ਬੰਨ ਦੇ ਉੱਤੇ ਕਾਫੀ ਦਰਖਤ ਸਿੱਟੇ ਆ ਤੋੜ ਤੋੜ ਕੇ ਤੇ ਹੁਣ ਥੋੜਾ ਠੀਕ ਆ। ਪਾਣੀ ਦੀ ਢਾਹ ਜਿਹੜੀ ਪਰਲੇ ਪਾਸੇ ਨੂੰ ਲੱਗੀ ਆ ਤੇ ਇਧਰਲੇ ਪਾਸੇ ਹੁਣ ਬਚਾਅ ਆ। ਆਪਣੇ ਕਿਸਾਨ ਵੀਰ ਟਰੈਕਟਰਾਂ ਦੇ ਨਾਲ ਸੇਵਾ ਕਰ ਰਹੇ ਆ।
ਦੇਖੋ ਜੀ, ਤਿੰਨ ਟਰੈਕਟਰ ਚੱਲ ਰਹੇ ਆ ਇਸ ਮੌਕੇ। ਕਿਸਾਨ ਭਰਾ ਆ ਆਪਣੇ, ਇਹ ਮਦਦ ਕਰਨ ਡਏ ਆ। ਦੇਖੋ ਵੀ ਚਲੋ ਪਾਣੀ ਦਾ ਜਿਹੜਾ ਨਿਕਾਸ ਹੋ ਜਾਵੇ ਕਿਸੇ ਤਰੀਕੇ ਨਾਲ ਤੇ ਪਾਣੀ ਜਿਹੜਾ ਵੀ ਆਪਣੇ ਪਿੰਡਾਂ ਵੱਲ ਨੂੰ ਨਾ ਜਾਵੇ। ਤੇ ਦੇਖੋ ਕਿੰਨੀ ਮਿਹਨਤ ਕਰ ਰਹੇ ਆ ਔਰ ਦੇਖੋ ਕਿੰਨੀ ਸੰਗਤ ਵੀ ਆਣ ਕੇ ਕੋਲ ਖੜੀ ਆ ਜੋ ਮਦਦ ਕਰਨਾ ਚਾਹੁੰਦੀ ਆ। ਤੇ ਚਲੋ ਕਿਸੇ ਵੀ ਤਰੀਕੇ ਨਾਲ ਪਾਣੀ ਜਿਹੜਾ ਵੀ ਮਤਲਬ ਕਮ ਹੋ ਜਾਵੇ ਜਾਂ ਇੱਧਰਲੀ ਸਾਈਡ ਤੇ ਨਾ ਆਵੇ। ਹਾਂਜੀ, ਦੇਖੋ ਕਿੰਨੀ ਮਿਹਨਤ ਹੋ ਰਹੀ ਆ, ਤਿੰਨ ਤਿੰਨ ਟਰੈਕਟਰ ਲਾ ਕੇ ਕਰਦੇ ਪਏ ਉਹ। ਹਾਂ ਹਾਂਜੀ ਹਾਂਜੀ ਦੇਖੋ ਕਿੱਦਾਂ ਮਾਹੌਲ ਬਣਿਆ ਇੱਥੇ, ਪਾਣੀ ਦਾ ਜਿਹੜਾ ਨਿਕਾਸ ਕਰਦੇ ਪਏ ਆ ਕਿ ਕਿਸੇ ਤਰੀਕੇ ਨਾਲ ਪਾਣੀ ਜਿਹੜਾ ਇੱਥੇ ਦੀ ਢਾਲ ਨਾ ਬਣੇ।
ਤੇ ਦਰਖਤ ਜਿਹੜਾ ਵਾ ਵੀ ਕੱਟ ਕੇ ਲੈ ਕੇ ਆਏ ਆ। ਇਹ ਜਿਹੜਾ ਪਾਣੀ ਦਾ ਵਿਕਾਸ ਹੋ ਸਕੇ ਕਿਸੇ ਤਰੀਕੇ ਨਾਲ ਤੇ ਪਾਣੀ ਦੀ ਢਾਲ ਲਾਈ ਜਾਵੇ, ਪਾਣੀ ਨਾ ਰੁਕ ਰੁਕ ਜਾਵੇ। ਤਿੰਨ ਟਰੈਕਟਰ ਲੱਗੇ ਆ ਤੇ ਤਿੰਨਾਂ ਨੂੰ ਮਤਲਬ ਇਸ ਤਰੀਕੇ ਨਾਲ ਲਾਇਆ ਉਹਨਾਂ ਨੇ ਕਿ ਜਿਹੜਾ ਵੀ ਦਰਖਤ ਜਿਹੜਾ ਵਾ ਜਿੱਥੇ ਪਾਣੀ ਦਾ ਢਾਲ ਵਾ ਉੱਥੇ ਰੋਕਿਆ ਜਾਵੇ ਇਹਨੂੰ ਪਾਣੀ ਨੂੰ। ਪਿੰਡ ਦੇ ਸਰਪੰਚ ਵੀ ਲੱਗੇ ਆ, ਪੰਚ ਸਾਰੇ ਮੈਂਬਰ ਆਏ ਆ, ਜਿੰਨੇ ਵੀ ਪਿੰਡ ਦੀ ਸਾਰੇ ਪਤਵੰਤੇ ਸੱਜਣ ਵੀ ਪਹੁੰਚੇ ਇੱਥੇ। ਮਿਹਰਾਂ ਕਰਿਓ ਕਿ ਪਾਣੀ ਦਾ ਕੋਈ ਇੱਧਰ ਖਰਾਬੀ ਨਾ ਕਰੇ ਪਾਣੀ। ਅੱਗੇ ਲੰਘ ਚੱਲ। ਦੇਖੋ ਪਾਣੀ ਕਿੱਦਾਂ ਛੱਲਾਂ ਮਾਰਦਾ ਪਿਆ ਆ ਔਰ ਟਰੈਕਟਰਾਂ ਨਾਲ ਵੀ ਇੰਤਜ਼ਾਮ ਕਰ ਰਹੇ ਆ ਕਿ ਕਿਸੇ ਤਰੀਕੇ ਨਾਲ ਪਾਣੀ ਜਿਹੜਾ ਰੁਕ ਜਾਵੇ। ਟਰੈਕਟਰ ਦੇਖੋ ਪਾਣੀ ਦੇ ਵਿੱਚ ਕਿੰਨਾ ਜਾ ਰਿਹਾ, ਪਾਣੀ ਜ਼ਿਆਦਾ ਆ ਹਜੇ ਵੀ ਇਧਰਲੀ ਸਾਈਡ ਤੇ। ਦੇਖੋ ਕਿੰਨੇ ਤਿੰਨ ਤਿੰਨ ਟਰੈਕਟਰ ਲਾ ਕੇ ਇਹਨਾਂ ਨੇ ਆਪਣੇ ਕਰਦੇ ਪਏ ਆ ਕਿ ਕਿਸੇ ਤਰੀਕੇ ਨਾਲ ਪਾਣੀ ਦੀ ਜਿਹੜੀ ਢਾਲ ਹੋ ਜਾਵੇ। ਵਾਹਿਗੁਰੂ ਮਿਹਰ ਕਰੇ, ਕਿਰਪਾ ਕਰੇ ਕਿ ਜਿਹੜਾ ਪਾਣੀ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਬਹੁਤ ਮਿਹਨਤ ਕਰ ਰਹੇ ਆ ਪਿੰਡ ਵਾਲੇ, ਪਿੰਡ ਦਾ ਸਹਿਯੋਗ ਬਹੁਤ ਆ।
ਰਾਹਤ ਕਾਰਜ ਤੇ ਤਿੰਨ ਟਰੈਕਟਰ ਲੱਗੇ ਹੋਏ ਆ, ਜਿਨ੍ਹਾਂ ਨੇ ਤੂਤ ਦਾ ਮੋਛਾ ਤੋੜ ਕੇ ਲਿਆਂਦਾ ਤੇ ਇਸ ਥਾਂ ਤੇ ਥੋੜ੍ਹੀ ਜਿਹੀ ਢਾਹ ਲੱਗ ਰਹੀ ਆ ਤੇ ਉਸ ਢਾਹ ਨੂੰ ਬਚਾਉਣ ਦੇ ਲਈ ਇਹ ਇਹ ਰੁੱਖ ਲਗਾਇਆ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ K D S Live ਤੇ ਲਾਈਵ ਤਸਵੀਰਾਂ। ਕੰਮ ਕਰਨ ਵਾਲੇ ਲੋਕ ਥੋੜ੍ਹੇ ਤੇ ਦੇਖਣ ਵਾਲੇ ਲੋਕ ਜ਼ਿਆਦਾ ਇੱਥੇ ਪਹੁੰਚੇ ਹੋਏ ਆ।
ਥੱਲੇ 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 ਚਾਰ ਵਾਲਿਆਂ ਦੇ ਵੱਲੋਂ ਪਿੱਛੇ ਬਚ ਕੇ, ਆਪ ਬਚ ਕੇ ਚਾਰ ਬਾਲਾਂ ਵੱਲੋਂ।
ਇਸ ਥਾਂ ਤੇ ਢਾਹ ਲੱਗ ਰਹੀ ਹੈ। ਇਸ ਥਾਂ ਤੇ ਹੁਣ ਦਰਖਤ ਨੂੰ ਢਾਹ ਤੋਂ ਬਚਾਉਣ ਦੇ ਲਈ ਸਿੱਟਿਆ ਜਾ ਰਿਹਾ। ਲੋਕ ਕਰ ਰਹੇ ਆ ਹੈਲਪ।